ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੰਨਾ ਵੱਡਾ ਰਿਸਪਾਂਸ ਜਿਹੜਾ ਔਰ ਕਿੰਨਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਆ ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਆ ਲੋਕੀ ਸੂਬੇ ਦੀ ਸਰਕਾਰ ਤੋਂ ਵੀ ਤੰਗ ਆ ਲੋਕੀ ਕਾਂਗਰਸ ਦਾ ਵੀ ਜਿਹੜਾ 5 ਸਾਲ ਦਾ ਬੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ ਉਹਦਾ ਵੀ ਇਸ ਵੇਲੇ ਹਸਤਾ ਜਨਤਾ ਦੀ ਕਚਹਿਰੀ ਚ ਕਰਨਾ ਚਾਹੁੰਦੇ ਆ ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡਟ ਕੇ ਸਮਰਥਨ ਕੀਤਾ ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਇਨ ਡਿਮਾਂਡ ਆ ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ ਹੈ ਕੇਂਦਰ ਨੇ ਇੱਕ ਵਾਰੀ ਢੌਂਗ ਰਚਿਆ ਸੀ ਵੀ ਅਸੀਂ ਕਰ ਰਹੇ ਹਾਂ ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈ ਨਹੀਂ ਹੋਏ ਉਹਨਾਂ ਦੀ ਸੈਟੀਸਫੈਕਸ਼ਨ ਦੇ ਤੱਕ ਜਿਹੜੀ ਆ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਆ ਵਨ ਰਿੰਗ ਫੰਕਸ਼ਨ ਦੀ ਇੱਕ ਤਾਂ ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਆ ਦੂਜਾ ਜਿਹੜੀ ਆ ਇੱਕ ਸਕੀਮ ਅਗਨੀ ਵੀਰ ਦੀ ਚਲਾਈ ਆ ਇਹ ਬਹੁਤ ਵੱਜਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਆ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ 에ਅਰ ਫੋਰਸ ਦੇ ਵਿੱਚ ਡੇਵੀ ਦੇ ਵਿੱਚ ਸਾਰਿਆਂ ਹਿੱਸੇਮਾਂ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ ਹੈ ਇਸ ਰੱਦੀ ਜਿਲਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਆ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ 4 ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਆ ਕਿ ਨਾ ਉਹਨਾਂ ਦੇ ਬਾਅਦ ਚ ਕੋਈ ਬੈਨੀਫਿਟ ਹੈ ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲੀਟੇਟ ਕਰਨ ਦਾ ਕੋਈ ਸਿਸਟਮ ਹੈ ਔਰ ਨਾ ਹੀ ਇਹ ਤੋ ਤੱਕ ਵੀ ਆ ਕਿ ਕਈਆਂ ਦੇ ਸ਼ਹਾਦਤਾਂ ਵੀ ਦਿੱਤੀਆਂ ਤੇ ਸਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਤੇ ਮਾਨ ਨੂੰ ਸੱਟ ਲੱਗਦੀ ਆ ਜਦੋਂ ਕੋਈ ਸਲੂਟ ਬਾਦਮੀ ਨਹੀਂ ਹੁੰਦਾ ਇਸ ਕਰਕੇ ਮੈਂ ਫੌਜੀ ਵੀਰਾਂ ਤੇ ਜਿਹੜੇ ਹੱਤੀ ਮਸਲੇ ਆ ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲਪੁਰਖ ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਉਂਦੇ ਜੀਮਾ ਸਾਹਿਬ ਜਿਹੜੇ ਸਾਬਕਾ ਮੁੱਖ ਮੰਤਰੀ ਚੱਲਜੀ ਸਚਨੀ ਉਹਨਾਂ ਨੇ ਕਿ ਬਿਆਨ ਦਿੱਤਾ ਹੈਗਾ ਕਿ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਵਾ ਇੱਕ ਬੀਜੇਪੀ ਦੀ ਸਿਆਸਤ ਹੈਗੀ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਗੱਲ ਇਹ ਹੈ ਕਿ ਚੰਨੀ ਸਾਹਿਬ ਇਹ ਤਾਂ ਹੁਣ ਕਿਹਾ ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟ ਹੈਡ ਗਵਰਨਰ ਸੀਗੇ ਜੈਨ ਕਿਨ ਸਤਪਾਲ ਮੜਕ ਜੀ ਉਹਨਾਂ ਨੇ ਬਹੁਤ ਕੁਝ ਕਿਹਾ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗਲਤ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰੋ ਬੋਲਣਾ ਨਹੀਂ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦਾ ਰੇਟ ਵੀ ਬੜੇ ਤਾ ਹੋ ਚੁੱਕੇ ਨੇ ਜਮਾਨਤ ਦੀ ਸਿਆਸਤ ਹੋਣੀ ਚਾਹੀਦੀ ਹੈ ਜਿਹੜਾ ਬਿਆਨ ਦਿੱਤਾ ਗਿਆ ਚਰਚਿੰਗਸ ਚਨੀ ਵੱਲੋਂ ਉਹ ਕਹਿੰਦੇ ਕਿ ਬਿਆਨ ਦੇ ਗ੍ਰਿਸ਼ੀਦਾਂ ਦੀ ਪ੍ਰੋਸੈਸਿੰਗ ਕੀਤੀ ਜਾ ਰਹੀ ਸਿਆਸਤ ਨਹੀਂ ਹੋਣੀ ਚਾਹੀਦੀ ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ ਦੇਖੋ ਐਵੇਂ ਵੀ ਤੁਸੀਂ ਜਿਹੜੀ ਹੈਗੀ ਹੈ 24 ਘੰਟੇ ਲੋਕਾਂ ਦੀ ਜ਼ੁਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ ਜੇ ਕਿਤੇ ਗਲਤ ਨਹੀਂ ਹੋਇਆ ਅਸੀਂ ਦੇਸ਼ ਦੇ ਨਾਲ ਆ ਅਸੀਂ ਭਾਰਤੀ ਫੌਜ ਦੇ ਨਾਲ ਆ ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋਡ ਪੈਂਦੀ ਆ ਦੇਸ਼ ਦੇ ਨਾਲ ਖੜਦੇ ਆ ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਆ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਜ਼ਣ ਤੇ ਕਪਾ ਮੰਤਰੀ ਸੁਤਸਿੰਦਰ ਬਾਦ ਦਾ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਫੇ ਰੈਲੀ ਕਰਨ ਕਿ ਜੇਕਰ ਉਹਨਾਂ ਨੂੰ ਕੋਈ ਇਲੈਕਟ੍ਰੀਸ਼ਮ ਮਨਉ ਨਹੀਂ ਆਉਂਦੀ ਇਸ ਤਰ੍ਹਾਂ ਦੇਖਦੇ ਬਿਆਨ ਦੇ ਲੇਖੋ ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ ਜੇ ਕੋਈ ਗੱਲ ਹੋਏਗੀ ਪਾਰਟੀ ਦੀ ਪਾਰਟੀ ਆਪਣੀ ਆਪ ਦੇਖੇਗੀ ਇਹਨਾਂ ਗੱਲਾਂ ਦੇ ਉੱਤੇ ਨਾ ਦਾ ਮੇਰੇ ਕੋਈ ਕਮੈਂਟ ਮੰਨਦਾ ਨਾ ਕਦੀ ਮੈਂ ਜਵਾਬ ਜਵਾਬ ਆਊਗਾ ਪਰ ਫੇਰ ਗੱਲਬਾਤ ਕੀਤੀ ਜਾਊਂਗੀ ਮੈਂ ਇੱਥੇ ਕੋਈ ਕਹਿੰਦੇ ਨਹੀਂ ਹੁੰਦਾ ਕੁਝ ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ ਉਹ ਇੰਟਰਨਲ ਲੈਵਲ ਤੇ ਗੱਲ ਹੋਏ ਠੀਕ ਹੈ ਜ ਬਹੁਤ ਵੱਡੀ ਸੀਨੀਅਰ ਵਰਕਰ ਸਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ ਰਣਨੀਤੀ ਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੇਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ ਡਾਕਟਰ ਦਲਜੀਤ ਸਿੰਘ ਜੀ ਟੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੇਮ ਆ ਉਹ ਜਿੱਦਣ ਦੇ ਆਏ ਆ ਉਦੋਂ ਵੀ ਇਸ਼ਾਰੇ ਚ ਇੱਕ ਵੱਡੀ ਰੈਲੀ ਰੱਖੀ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੇਮ ਸਿਖਰ ਤੇ ਆ ਦੂਸਰੇ ਕੈਂਡੀਡੇਟਾਂ ਨੂੰ ਅੱਗੇ ਆ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਸ਼ਨ ਕਰੋ ਅਹੀਂ ਲੋਕੀ ਤਾਂ ਦੀ ਗੱਲ ਕਰਨੀ ਆ ਪੰਜਾਬ ਦੀ ਕਿਸਾਨੀ ਦੀ ਜਵਾਨੀ ਦੀ ਪੰਜਾਬ ਦੇ ਪਾਣੀਆਂ ਦੀ ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਕਿਸਾਨ ਜਿਹੜੀ ਸਾਡੀ ਆ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਕਰ ਰਿਹਾ ਗੱਡੀ ਦੀ ਛੱਤ ਤੇ ਚੜ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ ਡਾਕਟਰ ਕੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ ਇਹਨਾਂ ਦਾ ਵੀ ਉਹਨਾਂ ਦੇ ਕੈਂਡੀਡੇਟਾਂ ਨਾਲ ਕੋਈ ਕੰਪੈਰੀਸ਼ਨ ਨਹੀਂ ਹੈਗਾ ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ ਸਾਡੀ ਪਾਰਟੀ ਦਾ ਵੇਖ ਲਓ ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ ਉਹ ਭੁਲਾਇਆ ਨਹੀਂ ਜਾ ਸਕਦਾ ਲੋਕ ਤਾਵਲੇ ਹੋਏ ਆ ਵੋਟਾਂ ਪਾਉਣ ਲਈ 1 ਜੂਨ ਨੂੰ ਤਕੜੀ ਦੇ ਨਿਸ਼ਾਨ ਤੇ ਵੋਟਾਂ ਪੈਣੀਆਂ ਚੀਵਾ ਸਾਹਿਬ ਨੇ ਵੱਡੀ ਲੀਡਰ ਐ ਇਥੋਂ ਜਿਤਨਾ ਇਸ ਲੋਕ ਸਭਾ ਹਲਕੇ ਦੇ ਜਿਹੜੇ ਵੀ ਮੁੱਦੇ ਆ ਭਾਏ ਉਹ ਕੰਡੀ ਏਰੀਆ ਵਾ ਬਾਰਡਰ ਏਰੀਆ ਵਾ ਬਹੁਤ ਜਿਹੜਾ ਵਿਕਾਸ ਪਛੋ ਪਛੜਿਆ ਵਾ ਉਹਦਾ ਜਿਹੜਾ ਵਾ ਉਹ ਇਹਨਾਂ ਨੇ ਵਿਕਾਸ ਕਰਨਾ ਵਾ ਤੁਸੀਂ ਵੇਖਦੇ ਰਹਿਣਾ ਔਰ ਮੈਂ ਅਪੀਲ ਵੀ ਕਰਨਾ ਔਰ ਬੇਨਤੀ ਵੀ ਕਰਨਾ ਕਿ ਤਗੜੇ ਹੋ ਵਰਕਰ ਸਹਬਾਨਾ ਨੂੰ ਆ ਕੰਮ ਤਾਂ ਦੇ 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 ਸਾਡੇ ਖਤਮ ਹੋ ਗਏ ਹੁਣ 20 ਦਿਨ ਲੱਕ ਬਨ ਕੇ 20 25 ਦਿਨ ਚੀਮਾ ਸਾਹਿਬ ਦੀ ਇਲੈਕਸ਼ਨ ਮਿਹਮ ਚ ਦਿਨ ਰਾਤ ਇੱਕ ਕਰ ਦੇਾਂਗੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 25 ਤੇ 26 ਤਰੀਕ ਨੂੰ ਜ਼ਿਲ੍ਹਾ ਗਰਦਾਸਪੁਰ ਤੇ ਪਠਾਨਕੋਟ ਚ ਆ ਰਹੇ ਆ ਵੱਡੀਆਂ ਰੈਲੀਆਂ ਕਰਾਂਗੇ ਔਰ ਮੂੰਹ ਤੋੜ ਜਵਾਬ ਦੇਵਾਂਗੇ ਇਸ ਸਰਕਾਰ ਦਾ ਤੇ ਕਾਂਗਰਸ ਦਾ 9 ਤਰੀਕ ਨੂੰ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੀ ਬਟਾਲੇ ਆ ਰਹੇ ਆ ਲੋਦੀ ਨੰਗਲ ਸਾਹਿਬ ਬੈਠੇ ਫਤੇਗੜ ਹਲਕੇ ਦੇ ਵਿੱਚ ਵੀ ਤਗੜੀ ਹੋ ਕੇ ਮਹਿਮ ਚਲਾਵਾਂਗੇ ਬਟਾਲੇ 'ਚ ਵੀ ਸਾਰੇ ਜ਼ਿਲ੍ਹੇ 'ਚ ਜਿੱਥੇ-ਜਿੱਥੇ ਵੀ ਸਾਡੀ ਲੋੜ ਆ ਵਰਕਰ ਸਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਜਰੀਏ ਕਿ ਦਿਨ ਰਾਤ ਤੁਹਾਡੇ ਨਾਲ ਚਟਾਨਵਾ ਖੜੇ ਆਂ ਔਰ ਚੀਮਾ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਗਈ ਆ ਮੈਂ ਪਹਿਲੇ ਦਿਨ ਵੀ ਕਿਹਾ ਸੀ ਜਿੱਤੀ ਗਈ ਆ ਅੱਜ ਉਹਨਾਂ ਦਾ ਹਾਲਾਤ ਵੇਖ ਲਓ ਔਰ ਇਹ ਸਰਕਾਰ ਦਾ ਹਾਲਾਤ ਵੇਖ ਲਓ ਸੋ ਮੈਂ ਇਹ ਗੱਲਾਂ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਤਗੜੇ ਹੋਵੋ ਤੇ ਵਰਕਰ ਸਹਬਾਨਾਂ ਨੂੰ ਬੇਨਤੀ ਕਰਨਾ ਕਿ ਕਮਰਕਸੇ ਕਰਕੇ ਇੱਕ ਤਰੀਕ ਵਾਲੇ ਦਿਨ 70% ਵੋਟਾਂ ਜਿਹੜੀਆਂ ਵਾ ਉਹ ਅਸੀਂ ਕਾਲੀ ਦਲ ਨੂੰ ਭੇਟਾਉਣੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ